ਮੁਹਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਹਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਾਹੁੰਦੇ ਹਾਂ ਕਿ ਜੋ ਇੱਥੇ ਹੁਣ ਧਰਨਾ ਲੱਗਿਆ ਸੀ, ਬਹੁਤ ਹੀ ਦੁਖਦਾਈ ਗੱਲ ਹੈ ਕਿ ਦੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਵਾਸਤੇ, ਨਿਆਂ ਇਨਸਾਫ ਲੈਣ ਵਾਸਤੇ ਗੂੰਗੀ ਬੋਲੀ ਤੇ ਅੰਨੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ, ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਇਨਸਾਫ ਮੰਗ ਰਹੀਆਂ ਨੇ। ਪਿਛਲੇ ਪੱਚੀ ਦਿਨ ਤੋਂ ਇਹ ਲੜਾਈ ਚੱਲ ਰਹੀ ਹੈ। ਸਰਕਾਰ ਨੇ ਜਿਹੜਾ ਧਰਨਾ ਚੁਕਾਇਆ ਸੀ, ਏਅਰਪੋਰਟ ਰੋਡ ਜਾਮ ਕੀਤਾ ਸੀ ਤਿੰਨ ਦਿਨ, ਤੇ ਸਰਕਾਰ ਤੇ ਇੱਥੇ ਦਾ ਐਮਐਲਏ, ਡੀਐਸਪੀ, ਐਮਐਲਏ, ਐਸਡੀਐਮ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਗਿਆ ਸੀ। ਅਸੀਂ ਪਰਿਵਾਰ ਦਾ ਰੱਖਿਆ ਸੀ ਵੀ ਇੱਕ ਕਰੋੜ ਰੁਪਈਆ ਜਿਹੜਾ ਦ- ਮਿਲਣਾ ਚਾਹੀਦਾ, ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ, ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ ਚਾਹੀਦੀ ਹੈ, ਐਸਸੀ ਐਸਟੀ ਐਕਟ ਲਾ ਕੇ ਇਹਨਾਂ ਨੂੰ ਸਾਢੇ ਅੱਠ ਅੱਠ ਲੱਖ ਰੁਪਈਆ ਉਹ ਕੰਪਨਸੇਸ਼ਨ ਮਿਲਣਾ ਚਾਹੀਦਾ। ਤੇ ਦੂਜੀ ਪਰਿਵਾਰ ਲੋਕਾਂ ਦੀ ਮੰਗ ਸੀ ਵੀ ਜਿਹੜੇ ਬ- ਬਾਹਰਲੇ ਪ੍ਰਵਾਸੀ ਨੇ, ਉਹਨਾਂ ਦੀਆਂ ਜਿਹੜੀਆਂ ਇੱਥੇ ਤੋਂ ਵੋਟਾਂ, ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਇੱਥੇ ਦੇ ਐਡਰੈਸ ਤੇ ਕੱਟੇ ਜਾਣ, ਤਾਂ ਕਿ ਜੇ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤਾਂ ਉਹਨਾਂ ਦੇ ਜਿਹੜੇ ਹੈ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਪਰ ਲੇਕਿਨ ਉੱਥੇ ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚੁਕਾਉਣ ਵੇਲੇ ਕਰੇ, ਫਿਰ ਜਿਸ ਦਿਨ ਚੌਵੀ ਤਰੀਕ ਨੂੰ ਭੋਗ ਪਿਆ ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ, ਲੇਕਿਨ ਉਹਨਾਂ ਚੋਂ ਇੱਕ ਵੀ ਜਦੋਂ ਪੂਰਾ ਨਾ ਹੋਇਆ, ਅਸੀਂ ਪ੍ਰੈਸ ਕਾਨਫਰੰਸ ਕਰਕੇ ਅੱਠ ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, ਅੱਠ ਦਿਨ 'ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ ਐਮਐਲਏ ਦੇ ਕੰਨ ਤੇ ਜੂੰ ਨਹੀਂ ਸਰਕਦੀ। ਐਮਸੀ ਚਾਰ ਬੰਦੇ ਪੁਲਿਸ ਮੁਲਾਜ਼ਮ ਲੈ ਕੇ ਰਾਤ ਦੋਨੇ ਪਰਿਵਾਰਾਂ ਨੂੰ ਡਰਾਉਣ ਧਮਕਾਉਣ ਚਲੇ ਗਿਆ ਵੀ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਹਾਡੀ ਜਿਹੜੀ ਸੇਵਾ, ਜਿਹੜੀ ਤੁਹਾਡੇ ਹੈਲਪ ਹੈਗੀ ਉਹ ਪੂਰੀ ਹੋਊਗੀ। ਪਰ ਲੇਕਿਨ ਅਜਿਹੇ ਟੌਟ ਚਮਚੇ ਬਹੁਤ ਹੁੰਦੇ ਨੇ। ਇਹ ਪਹਿਲਾਂ ਵੀਰ ਦਵਿੰਦਰ ਦੇ ਵੇਲੇ ਵੀ ਸੀ, ਇਹ ਰਾਮੋਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ, ਇਹੀ ਘੁੰਮ ਰਿਹਾ ਜਿਹੜਾ ਡੇਰਾ ਸਾਰਾ ਘੁੰਮ ਰਿਹਾ ਹੈਗਾ। ਤੇ ਮੈਂ ਇਸ ਐਮਐਲਏ ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਇੱਥੇ ਪਹਿਲਾਂ ਵੀ ਐਮਐਲਏ ਨੇ ਪਰਚੇ ਕਰਾਏ, ਹੁਣ ਵੀ ਤੂੰ ਕਰਾ ਰਿਹਾ ਹੈਗਾ, ਤੂੰ ਵੱਡਾ ਬਹੁਤ ਵੱਡਾ ਯੋਗਦਾਨ ਪਾ ਰਿਹਾ, ਪਰ ਲੇਕਿਨ ਤਿੰਨ ਤੇਰੇ ਖਿਲਾਫ ਜਿਹੜੀ ਹੈ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ।
ਸਾਹਿਬ, ਇਹ ਜਿਹੜੀ ਕਾਲ ਅੱਜ ਦਿੱਤੀ ਗਈ ਸੀ ਤੁਹਾਡੇ ਵੱਲੋਂ ਸੀ ਜਾਂ ਅਹ, ਸੋਹਣਾ ਸਾਹਿਬ ਨਾਲ ਹੀ?
ਇਹ ਕਾਮਨ ਸੀ, ਕਈ ਜਥੇਬੰਦੀਆਂ ਸੀ, ਅਕਾਲੀ ਦਲ ਵੱਲੋਂ ਸੀ, ਪਰ ਉਹ ਅਕਾਲੀ ਦਲ ਤਾਂ ਮੁੜ ਕੇ ਸਾਨੂੰ ਕਿਤੇ ਲੱਭਿਆ ਨਹੀਂ। ਪਹਿਲਾਂ ਵੀ ਕਈ ਵਾਰੀ ਲੱਭਦਾ ਨਹੀਂ ਇਹ ਅਕਾਲੀ ਦਲ। ਅਸੀਂ ਤਾਂ ਤਾਂ ਹੈਗਾ ਵੀ ਚਲੋ ਪਰਚਾ ਕਾਮਨ ਹੈ, ਸਾਂਝਾ ਹੈਗਾ, ਮੰਗ ਡਿਮਾਂਡ ਇਕੱਠੀ ਹੈ, ਕੇਵਲ ਦਾ ਕੇਵਲ ਬੱਚਿਆਂ ਦੇ ਪੇਰੈਂਟਸਾਂ ਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ। ਸਾਡੇ ਪਰਚੇ ਦਾ ਕੋਈ ਗੱਲ ਨਹੀਂ, ਪਰਚਾ ਸਾਡਾ ਛੇ ਮਹੀਨੇ ਨੂੰ ਹੋ ਜੂ ਕੈਂਸਲ, ਨਹੀਂ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜਾ ਬੱਚਿਆਂ ਨਾਲ ਵਾਅਦਾ ਕੀਤਾ, ਬੱਚਿਆਂ ਦੇ ਪੇਰੈਂਟਸਾਂ ਨਾਲ ਵਾਅਦਾ ਕੀਤਾ, ਉਹ ਵਾਅਦਾ ਪੂਰਾ ਕਰਨਾ ਚਾਹੀਦਾ। ਨਾ ਇੱਥੇ ਦੇ ਐਮਐਲਏ ਨੇ ਕਰਿਆ, ਨਾ ਇੱਥੇ ਦੇ ਐਸਡੀਐਮ ਮੰਨ ਰਹੀ ਹੈ। ਡੀਸੀ ਇੱਥੇ ਦੀ ਮੋਹਾਲੀ ਦੀ ਡੀਸੀ ਨੇ ਨਿਕਲਦੀ ਮਹੀਨਾ ਡੇਢ ਮਹੀਨਾ ਹੋ ਗਿਆ ਅੰਦਰੋਂ, ਡੀਸੀ ਨੇ ਜਾ ਕੇ ਬੱਚਿਆਂ ਦੇ ਪੇਰੈਂਟਸਾਂ ਦੀ, ਬੱਚਿਆਂ ਦੇ ਮਾਂ-ਬਾਪਾਂ ਦੀ ਖਬਰਸਾਰ ਨਹੀਂ ਲਈ। ਏਡੀਸੀ ਵਿੱਚ ਜਦੋਂ ਆਇਆ, ਜਦੋਂ ਅਸੀਂ ਸੜਕ ਤੇ ਜਿਹੜਾ ਬੈਠ ਕੇ ਧਰਨਾ ਦਿੱਤਾ ਤਾਂ ਕਿਤੇ ਏਡੀਸੀ ਨਿਕਲਿਆ। ਹੁਣ ਕਹਿ ਕੇ ਗਿਆ ਵੀ ਅਸੀਂ ਹਫਤੇ 'ਚ ਜਿਹੜਾ ਇਹਨਾਂ ਦਾ ਕੰਪਨਸੇਸ਼ਨ ਬਣਦਾ ਉਹ ਦੇ ਦਾਂਗੇ, ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਪਰ ਜੇ ਹਫਤੇ ਜਾਂ ਦਸ ਦਿਨ ਜਾਂ ਪੰਦਰਾਂ ਦਿਨ 'ਚ ਨਹੀਂ ਕਰੂਗਾ ਤਾਂ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਤਾਂ ਅਗਲੀ ਤਿਆਰੀ ਜਿਹੜੀ ਇਹ ਤੋਂ ਬਹੁਤ ਵੱਡੀ ਹੋਵੇਗੀ ਤੇ ਸੰਘਰਸ਼ ਸਾਰੀ ਜਥੇਬੰਦੀਆਂ ਨੂੰ ਲੈ ਕੇ ਤਿੱਖਾ ਸੰਘਰਸ਼ ਕਰਾਂਗੇ।
ਹਾਂਜੀ ਮਾਵੀ ਸਾਹਿਬ, ਅੱਜ ਦਾ ਜੋ
ਅੱਜ ਜਿਹੜਾ ਡੀਸੀ ਆਫਿਸ ਦੇ ਸਾਹਮਣੇ ਧਰਨਾ ਦਿੱਤਾ ਗਿਆ, ਪਿਛਲੇ ਇੱਕ ਹਫ਼ਤਾ ਪਹਿਲਾਂ ਪੰਜਾਬ ਸਰਕਾਰ ਨੂੰ ਲੋਕਾਂ ਵੱਲੇ ਵੱਲੋਂ ਤੇ ਕੁੰਬੜਾ ਸਾਹਿਬ ਵੱਲੋਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ ਜੋ ਪੰਜਾਬ ਸਰਕਾਰ ਦੇ ਜ਼ਿੰਮੇਵਾਰ ਨੁਮਾਇੰਦਿਆਂ ਨੇ ਕੁੰਬੜੇ ਲਾਈਟਾਂ ਵਾਲੇ ਚੌਂਕ ਤੇ ਲੋਕਾਂ ਨਾਲ ਵਾਅਦਾ ਕੀਤਾ ਸੀ ਤੇ ਪੀੜਤ ਪਰਿਵਾਰ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੱਚੀ ਪੱਚੀ ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਉਹ ਦੇਵਾਂਗੇ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇੱਕ ਇੱਕ ਪਰਿਵਾਰ ਨੂੰ। ਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਚੁੱਕੀ ਹੈ। ਮੈਂ ਕਹਿੰਦਾ ਬੜੇ ਸ਼ਰਮ ਦੀ ਗੱਲ ਹੈ ਕਿ ਜੇ ਸਰਕਾਰਾਂ ਹੀ ਲੋਕਾਂ ਨਾਲ ਝੂਠ ਬੋਲਦੀਆਂ ਤੇ ਫਿਰ ਸੱਚ ਕੌਣ ਬੋਲੂਗਾ? ਸੋ ਉਸ ਦੇ ਮੁਤਾਬਕ ਅੱਜ ਪਹਿਲਾਂ ਤਾਂ ਦੋ ਘੰਟੇ ਫੁੱਟਪਾਥ ਤੇ ਬੈਠ ਕੇ ਧਰਨਾ ਦਿੱਤਾ ਗਿਆ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਜਦੋਂ ਨਾ ਕੋਈ ਸੁਣਵਾਈ ਹੋਈ ਤਾਂ ਲੋਕਾਂ ਨੇ ਰੋਹ ਦੇ ਵਿੱਚ ਆ ਕੇ ਫਿਰ ਸੜਕ ਦੇ ਵਿੱਚ ਧਰਨਾ ਦਿੱਤਾ। ਉਸ ਤੋਂ ਬਾਅਦ ਜਦੋਂ ਸਰਕਾਰ ਦੇ ਖਿਲਾਫ ਜ਼ੋਰ ਸ਼ੋਰ ਨਾਲ ਨਾਅਰੇਬਾਜ਼ੀ ਹੋਈ ਤਾਂ ਫਿਰ ਏਡੀ ਸਾਹਿਬ ਆ ਕੇ ਲੋਕਾਂ ਦੀਆਂ ਜੋ ਸ਼ਿਕਾਇਤਾਂ ਸੀ ਉਹ ਵੀ ਸੁਣੀਆਂ ਤੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਔਰ ਲੋਕਾਂ ਨੂੰ ਵਿਸ਼ਵਾਸ ਦਵਾਇਆ ਕਿ ਦੋ ਦਿਨਾਂ ਦੇ ਅੰਦਰ ਅੰਦਰ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਸ ਦੇ ਮੁਤਾਬਕ ਅਸੀਂ ਆਪਣਾ ਵਾਅਦਾ ਦੋ ਦਿਨ ਦੇ ਵਿੱਚ ਵਿੱਚ ਪੂਰਾ ਕਰਾਂਗੇ। ਤਾਂ ਸਰਕਾਰ ਨੂੰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਫਿਰ ਤੋਂ ਵਾਅਦਾ ਖਿਲਾਫੀ ਕੀਤੀ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਵੀ ਤਿੱਖਾ ਹੋਊਗਾ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ, ਪਰ ਨਹੀਂ ਤਾਂ ਸਰਕਾਰ ਨੇ ਜੋ ਵਾਅਦੇ ਕੀਤੇ ਆ। ਦੂਜੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਮਾਹੌਲ ਇੱਦਾਂ ਦਾ ਬਣ ਚੁੱਕਿਆ, ਪ੍ਰਵਾਸੀ ਜਗ੍ਹਾ ਜਗ੍ਹਾ ਤੇ ਜਿਹੜੇ ਪੰਜਾਬੀ ਲੋਕ ਹੈ, ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ, ਉਹਨਾਂ ਤੇ ਹਮਲੇ ਕਰ ਰਹੇ ਆ, ਉਹਨਾਂ ਨੂੰ ਕੁੱਟਮਾਰ ਕਰ ਰਹੇ ਹੈ, ਇੱਥੋਂ ਤੱਕ ਵੀ ਹੈ ਕਿ ਉਹ ਕਤਲ ਵੀ ਕਰ ਰਹੇ ਨੇ। ਪਰ ਸਰਕਾਰ ਅੱਜ ਪੰਜਾਬੀਆਂ ਦੀ, ਪੰਜਾਬ ਚੋਂ ਚੁਣੀ ਗਈ ਸਰਕਾਰ ਪੰਜਾਬੀਆਂ ਦੀ ਮਦਦ ਕਰਨ ਤੋਂ ਭੱਜ ਰਹੀ ਹੈ ਔਰ ਜਿਹੜੇ ਇਹ ਪ੍ਰਵਾਸੀ ਪੰਜਾਬੀਆਂ ਤੇ ਹਮਲਾ ਕਰ ਰਹੇ ਆ ਉਹਨਾਂ ਨੂੰ ਸ਼ਟਰ ਦੇ ਰਹੀ ਹੈ। ਸੋ ਇਹ ਬਹੁਤਾ ਸਮਾਂ ਨਹੀਂ ਚੱਲਣਾ। ਮੈਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਪੰਜਾਬ ਦਾ ਮਾਹੌਲ ਤੁਸੀਂ ਖੁਦ ਖਰਾਬ ਨਾ ਕਰੋ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਹੈ ਉਹਨਾਂ ਨੂੰ ਸੁਣ ਕੇ ਹੱਲ ਕਰੋ। ਜਿਹੜੇ ਪ੍ਰਵਾਸੀ ਅੱਜ ਪੰਜਾਬੀਆਂ ਤੇ ਹਾਵੀ ਹੁੰਦੇ ਜਾਂਦੇ ਆ, ਤੁਸੀਂ ਉਹਨਾਂ ਨੂੰ ਨੱਥ ਪਾਓ, ਕਿਤੇ ਇਹ ਨਾ ਹੋਵੇ ਕਿ ਲੋਕਾਂ ਨੂੰ ਖੁਦ ਆ ਕੇ ਇਹ ਲੜਾਈ ਲੜਨੀ ਪਵੇ। ਤੇ ਜਿਹੜੇ ਪਰਚੇ ਦਿੱਤੇ ਆ ਪੰਜਾਬ ਦੇ ਹੱਕ ਦੀ ਗੱਲ ਕਰਨ ਦੇ, ਲੋਕਾਂ ਦੇ ਹੱਕ ਦੀ ਗੱਲ ਕਰਨ ਦੇ, ਜਿਹੜੇ ਪੰਜਾਬ ਦੇ ਦਰਦੀ ਨੇ, ਅੱਜ ਉਹਨਾਂ ਤੇ ਜਿਹੜੇ ਪਰਚੇ ਦਿੱਤੇ ਗਏ ਆ, ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ ਤੇ ਜਿਹੜੇ ਲੋਕਾਂ ਤੇ ਪਰਚੇ ਕੀ ਦਿੱਤੇ ਆ ਉਹਨਾਂ ਨੂੰ ਰਿਲੀਫ ਦਿੱਤੀ ਜਾਵੇ। ਕਿਉਂਕਿ ਜੇ ਲੋਕ ਹੱਕ ਸੱਚ ਦੀ ਗੱਲ ਨਹੀਂ ਕਰਨਗੇ, ਲੋਕ ਲੋਕਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਨਗੇ, ਜਿਹੜੇ ਪੰਜਾਬ ਦੇ ਮਰਦ ਲੋਕ ਨੇ ਔਰ ਪੰਜਾਬ ਦੇ ਦਰਦੀ ਨੇ, ਤਾਂ ਮੇਰਾ ਖਿਆਲ ਹੈ ਪੰਜਾਬ ਇੱਕ ਦਿਨ ਗੁਲਾਮ ਹੋ ਜਾਊਗਾ। ਉਹ ਦਿਨ ਦੂਰ ਨਹੀਂ ਹੈ ਜਦੋਂ ਸਾਨੂੰ ਗੁਲਾਮੀ ਦੀ ਫੇਰ ਦੁਬਾਰਾ ਲੜਾਈ ਲੜਨੀ ਪਊ। ਧੰਨਵਾਦ।
ਐਸਐਚਓ ਦੇ ਜੇ ਐਸਐਚਓ ਧੀ ਲੈ ਕੇ ਨਿਕਲ ਪਿਆ ਕੋਈ ਪੰਜਾਬ ਕੁੰਬੜੇ ਤੋਂ ਕੁੜੀਆਂ ਲੈ ਕੇ ਨਿਕਲ ਗਏ ਭਈਏ।
ਸਾਨੂੰ ਟਾਈਮ ਦਿਓ, ਜਿਹੜਾ ਪ੍ਰੋਸੈਸ
वाली फंड वाली कार्रवाई है, आज या कल
ਅੱਜ ਪੱਚੀ ਦਿਨ ਦਾ ਹੋ ਗਏ ਸਾਡੇ ਸਾਹਮਣੇ।
ਚਲੋ ਹਫਤਾ ਕੋਈ ਨਹੀਂ ਜੀ, ਹਫਤਾ ਰੱਖ ਲਓ।
दो दिन में हो जाएगी।
ਹਫਤੇ ਦੇ ਬਾਅਦ ਦੱਸੋ ਜੀ ਤੁਸੀਂ ਕੀ ਕਰਨਾ?
ਦਸ ਦਿਨ ਰੱਖ ਲਓ, ਦਸ ਦਿਨ ਰੱਖ ਲਓ, ਕੋਈ ਗੱਲ ਨਹੀਂ।
ਪੰਦਰਾਂ ਤਰੀਕ ਨੂੰ ਫੇਰ ਆਵਾਂਗੇ ਜੀ ਆਪਾਂ।
बाकी डिमांड्स है, नौकरी हो गई, पच्चीस पच्चीस लाख देने,
ਆ ਰੋਜ਼ ਜਿਹੜਾ ਮੁੰਡਾ ਹੈਗਾ ਮਨਵੀਰ, ਉਹਨੂੰ ਤਾਂ ਬੁਲਾਓ।
ਸਾਨੂੰ ਦੁਬਾਰੇ ਨਾ ਇਹ ਕਲੇਸ਼ ਕਰਨਾ।
दोबारा आने अगर आपको कोई इशू आता है तो आप डायरेक्टली मेरे ऑफिस में आकर मिल सकते हैं।
ਮੈਂ ਮੈਂ ਕਿਵੇਂ ਚਲੀ ਜਾਵਾਂਗੀ? ਉਹਨੂੰ ਤਾਂ ਬੁਲਾਓ ਮਨਵੀਰ ਨੂੰ, ਜਿਹਨੇ ਜਾਨ ਬਚਾਈ ਹੈ। ਮੈਨੂੰ ਤਾਂ ਪਤਾ ਲੱਗੇ ਕਿ ਇਸ ਵਿੱਚ ਮੇਰਾ ਬੱਚਾ ਕੁਰਬਾਨ ਹੋਇਆ।
ਪਰਚਾ ਪਰਚੇ ਰੱਦ ਦੀ ਜਿਹੜੀ ਮੰਗ ਹੈ ਸਾਡੀ।
ਦੋਨੇ ਇੱਕ ਮਿੰਟ, ਇੱਕ ਮਿੰਟ, ਦੋਨੇ ਪਰਚਿਆਂ ਦੀ ਇਨਵੈਸਟੀਗੇਸ਼ਨ ਸਾਡੇ ਪੁਰਾਣੇ ਐਸਪੀ ਹਰਵੀਰ ਅਟਵਾਲ ਜੀ ਕੋਲੇ ਪਈ ਹੈ। ਉਹਨਾਂ ਨੇ ਮੇਰੀ ਗੱਲ ਅੱਠ ਦਿਨ ਦਾ ਵਾਅਦਾ ਕਰਿਆ ਡੀਐਸਪੀ ਨੇ, ਮੁੜ ਕੇ ਅੱਜ ਤੱਕ ਨਹੀਂ। ਅੱਠ ਦਸ ਮਹੀਨੇ ਹੋ ਗਏ ਹਰਵੀਰ ਅਟਵਾਲ ਜੀ ਕੋਲੇ ਪਏ ਹੈ, ਕੋਈ ਟਸ ਤੋਂ ਮਸ ਨਹੀਂ ਕਰਿਆ।
ਇੱਕ ਸਾਲ ਹੋ ਗਏ। ਅਮਨ ਇਸ ਧਰਨੇ ਦਾ ਵੀ ਜਿੱਥੋਂ ਧਰਨਾ ਚੱਕਿਆ ਸੀਗਾ, ਕੇਸ ਉੱਥੇ ਉੱਥੇ ਖੜਿਆ, ਮੁੜ ਕੇ ਇੱਕ ਜੇ ਦੋ ਦਿਨ ਅਸੀਂ ਉੱਥੇ ਹੋਰ ਬੈਠ ਜਾਂਦੇ, ਫਿਰ ਸਾਰਾ ਕੁਝ ਬਣਾ ਕੇ। ਹੁਣ ਤੁਸੀਂ ਆਪ ਦੱਸੋ ਵੀ ਧਰਨਾ
ਇਹਨੂੰ ਦਿਖਾ ਹੁਣ,
ਜੇਕਰ ਪੁਲਿਸ ਰਾਤੇ ਰਾਤ ਦੇ ਵਿੱਚ
ਮੈਂ ਦਿਖਾਵਾਂ,
ਦੋ ਬੰਦਿਆਂ ਨੂੰ ਵੀ ਫੜਨ ਦਿੱਤਾ, ਧਰਨਾ ਲੱਗਣਾ ਹੀ।
ਮੈਂ ਮੈਂ ਦਿਖਾ ਬਾਈ ਰਾਮ ਪਾਰਾ।
ਜਿਹੜੇ ਹੁਣ ਵਾਲੇ ਪਰਚੇ ਹੈਗੇ, ਇਹ ਇਹ ਰੱਦ ਕਰ ਦਿਓ ਤੇ ਸਾਡੀ ਜਿਹੜੇ ਡੀਐਸਪੀ ਦੀ ਬਦਲੀ ਹੈਗੀ, ਉਹਨੂੰ ਤੁਸੀਂ ਜਿੱਥੇ ਮਰਜ਼ੀ ਮੁੜ ਕੇ ਇਸ ਡੀਐਸਪੀ ਹੋਰ ਸਾਨੂੰ ਥਾਂ ਜਿਹੜਾ ਮਰਜ਼ੀ ਲਾ ਦਿਓ।
ਮੈਂ ਦਿਖਾਵਾਂ।
ਮੈਂ ਤੋਂ ਹਾਲਾਂਕਿ ਡਾਕਟਰ ਬਲਜੀਤ ਕੌਰ ਮੰਤਰੀ ਨੇ ਵੀ ਮੇਰੇ ਤੇ ਰਿਕੁਐਸਟ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝੂਠਾ ਲਾਰਾ ਨਹੀਂ ਚਲੇਗਾ, ਝੂਠਾ ਲਾਰਾ ਨਹੀਂ ਚਲੇਗਾ। ਕੀਤੇ ਵਾਅਦੇ ਪੂਰੇ ਕਰੋ, ਕੀਤੇ ਵਾਅਦੇ ਪੂਰੇ ਕਰੋ। ਬੱਚਿਆਂ ਨੂੰ ਇਨਸਾਫ ਦਿਓ, ਬੱਚਿਆਂ ਨੂੰ ਇਨਸਾਫ ਦਿਓ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਪੁਲਿਸ ਹਾਏ ਹਾਏ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਝੂਠੇ ਲਾਰੇ ਨਹੀਂ ਚੱਲਣਗੇ, ਝੂਠਾ ਲਾਰਾ ਬੰਦ ਕਰੋ, ਝੂਠਾ ਲਾਰਾ ਬੰਦ ਕਰੋ। ਸ਼ਾਸਨ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀ ਮੰਗਾਂ ਪੂਰੀ ਕਰੋ, ਸਾਡੀ ਮੰਗਾਂ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬੱਚਿਆਂ ਨੂੰ ਇਨਸਾਫ ਦਿਓ, ਇਨਸਾਫ ਦਿਓ। ਬੱਚਿਆਂ ਨੂੰ ਇਨਸਾਫ ਦਿਓ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਰੱਦ ਕਰੋ, ਰੱਦ ਕਰੋ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਹਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਹਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਲਏ ਮੁਹਾਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਸੀ ਮੁਹਾਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਬੱਲ ਭਜਾਓ,
ਮੋਹਾਲੀ ਬਚਾਓ, ਮੋਹਾਲੀ ਬਚਾਓ।
ਡੀਐਸਪੀ ਬੱਲ ਭਜਾਓ,
ਮੋਹਾਲੀ ਬਚਾਓ, ਮੋਹਾਲੀ ਬਚਾਓ।
ਡੀਐਸਪੀ ਬੱਲ ਭਜਾਓ,
ਮੋਹਾਲੀ ਬਚਾਓ, ਮੋਹਾਲੀ ਬਚਾਓ।
ਲੁੱਟਾਂ ਖੋਹਾਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰਾਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਠੱਗਾਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੱਚਿਆਂ ਨੂੰ।